That's the sound of the police. That's the sound of the beast. That's the sound of the police. That's the sound of the beast.
ਮੈਂ ਧਨਪ੍ਰੀਤ ਸਿੰਘ ਵਾਸੀ ਅਮਲੋਹ ਜੀ, ਜੋ ਕਿ ਤੰਦਾ ਬੱਧਾ ਕਲਾਂ ਵਿਖੇ ਗੱਤਾ ਫੈਕਟਰੀ ਚਲਾ ਰਿਹਾ ਹਾਂ। ਸਾਡੇ ਇੱਥੇ ਦੋ ਦਿਨ ਪਹਿਲਾਂ ਚੋਰੀ ਹੋ ਗਈ ਸੀ, ਜਿਸ ਦੀ ਇਤਲਾਹ ਅਸੀਂ ਬੁੱਗਾ ਚੌਂਕੀ ਵਿਖੇ ਦਿੱਤੀ ਸੀ, ਜਿਨ੍ਹਾਂ ਨੇ ਬੜੀ ਮੁਸਤੈਦੀ ਨਾਲ ਹੀ ਤਿੰਨ ਦਿਨ ਦੋ ਦੋ ਤਿੰਨ ਘੰਟਿਆਂ ਦੇ ਵਿੱਚ ਵਿੱਚ ਸਾਡਾ ਮਸਲਾ ਸੋਲਵ ਕਰਵਾਤਾ, ਜਿਨ੍ਹਾਂ ਨੇ ਪੰਜ ਦੋਸ਼ੀਆਂ ਵਿੱਚੋਂ ਚਾਰ ਦੋਸ਼ੀ ਗ੍ਰਿਫਤਾਰ ਕਰ ਲਏ ਨੇ ਅਤੇ ਸਾਡਾ ਜਿੰਨਾ ਸਮਾਨ ਚੋਰੀ ਹੋਇਆ ਸੀ, ਕਾਫੀ ਸਮਾਨ ਸਾਡਾ ਜ਼ਬਤ ਹੋ ਗਿਆ ਹੈ, ਮਿਲ ਗਿਆ ਹੈ ਸਾਨੂੰ। ਤੇ ਸਾਡਾ ਬੜਾ ਅਸੀਂ ਬੜਾ ਧੰਨਵਾਦੀ ਕਰਦੇ ਹਾਂ ਐਸਐਸਪੀ ਸਾਹਿਬ ਅ, ਸ਼ੁਭਮ ਅਗਰਵਾਲ ਜੀ ਦਾ ਤੇ ਅਮਲੋਹ ਪੁਲਿਸ ਦਾ ਬੜਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜੀ ਛੇਤੀ ਸਾਡਾ ਮ- ਅ, ਅ, ਚੋਰਾਂ ਨੂੰ ਗ੍ਰਿਫਤਾਰ ਕਰਵਾ ਕੇ ਸਾਡੀ ਮਦਦ ਕੀਤੀ ਹੈ। ਧੰਨਵਾਦ।
ਮੈਂ ਐਸਆਈ ਤਰਨਜੀਤ ਸਿੰਘ, ਇੰਚਾਰਜ ਚੌਂਕੀ ਬੁੱਗਾ ਕਲਾਂ, ਥਾਣਾ ਅਮਲੋਹ ਵਿਖੇ ਤੈਨਾਤ ਹਾਂ। ਸ਼੍ਰੀਮਾਨ ਸ਼ੁਭਮ ਅਗਰਵਾਲ ਜੀ, ਐਸਐਸਪੀ ਸਾਹਿਬ ਫਤਿਹਗੜ੍ਹ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਯੁੱਧ ਨਸ਼ਿਆਂ ਵਿਰੁੱਧ ਅਤੇ ਹੋਰ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਆ, ਉਹ ਮੁਹਿੰਮ ਦੇ ਤਹਿਤ ਸਾਨੂੰ ਕੱਲ੍ਹ ਧਰਮਪ੍ਰੀਤ ਸਿੰਘ ਨੇ ਇਤਲਾਹ ਦਿੱਤੀ ਸੀ ਕਿ ਕੁਝ ਦਿਨ ਪਹਿਲਾਂ ਉਹਦੀ ਫੈਕਟਰੀ ਵਿੱਚੋਂ ਜੋ ਸਮਾਨ ਚੋਰੀ ਹੋਇਆ, ਉਹਦੇ ਤਹਿਤ ਅਸੀਂ ਤੁਰੰਤ ਐਫ ਆਈ ਆਰ ਦਰਜ ਕਰਕੇ ਜਿਹੜੇ ਪੰਜਾਂ ਵਿੱਚੋਂ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਚੋਰੀ ਹੋਇਆ ਜਿਹੜਾ ਸਮਾਨ ਬਰਾਮਦ ਕਰਾ ਲਿਆ ਗਿਆ। ਹੁਣ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ।